ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨਾਲ ਲੱਗਦੇ ਇਲਾਕੇ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ, ਇਸ ਫਾਰਮ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਦਾ ਕੰਮ ਆ ਵੀਰ ਦਾ ਤੇ ਰੂਟੀਨ 'ਚ ਬਾਈ ਜੀ ਹੁਣਾਂ ਕੋਲੇ ਜਰਸੀ ਵਹਿੜਾਂ ਆਉਂਦੀਆਂ ਤੇ ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੋਸਤੋ ਜਰਸੀ ਦਿਖਾਊਂਗਾ, ਦੂਜਾ ਸੂਆ, ਚੰਗੇ ਥਣ ਹਵਾਨੇ ਵਾਲੀ ਤੇ ਕੁਛ ਸਮਾਂ ਹਜੇ ਸੂਣ ਦੇ ਵਿੱਚ ਕੱਚੀ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਆ, ਮੂੰਹ ਤੋਂ 6 ਦੰਦ ਆ। ਪਲੂਨ ਨੇ ਬਾਈ ਕਹਿੰਦਾ ਪਹਿਲੇ ਸੂਏ 15 ਕਿਲੋ ਦੁੱਧ ਚਵਾਇਆ, ਐਤਕੀ ਬਾਈ ਕਹਿੰਦਾ 16-17 ਲੀਟਰ ਦੁੱਧ ਨਾਰਮਲ ਚਵਾ ਜੂਗੀ। ਡੇਟ ਮੁਤਾਬਕ 20 ਦਿਨ ਹਜੇ ਕੱਚੀ ਆ। ਥਣ ਦੋਸਤੋ ਸੋਹਣੇ ਆ, ਨਿਖਰਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ਾਂਗ ਭੂਰਾ ਨਹੀਂ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ। ਦੋਸਤੋ, ਥਣ ਨੇੜ ਤੋਂ ਚੈੱਕ ਕਰ ਸਕਦੇ ਆ, ਨਿਖਰਵੇਂ ਤੇ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ, ਸੋਹਣਾ ਨਿੱਗਰ ਹਵਾਨਾ ਤਿਆਰ ਕਰੀ ਤੁਰੀ ਜਾਂਦੀ ਆ। ਵਲ ਢਿੱਲ ਦੋਸਤੋ ਹਵਾਨੇ 'ਚ ਕਾਫੀ ਪਈ ਆ। 20 ਦਿਨਾਂ 'ਚ ਹਵਾਨਾ ਦੋਸਤੋ ਵਹਿੜ ਨੇ ਚੰਗਾ ਵੱਡਾ ਤਿਆਰ ਕਰ ਜਾਣਾ ਤੇ ਬਾਈ ਕਹਿੰਦਾ 16-17 ਲੀਟਰ ਤੋਂ ਨਾਰਮਲ ਚਵਾ ਜੂਗੀ। ਦੋਸਤੋ, ਰੇਟ ਬਾਈ ਨੇ ਰੱਖਿਆ ਹੋਇਆ 37,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।